ਇਹ ਪੰਜਾਬ ਦਾ ਇੱਕ ਛੋਟਾ ਜਿਹਾ ਪਿੰਡ ਹੈ, ਜਿੱਥੇ ਮਿਹਨਤਕਸ਼ ਲੋਕ ਆਪਣੀ ਜ਼ਿੰਦਗੀ ਦੀ ਲੜਾਈ ਲੜ ਰਹੇ ਨੇ। ਪੰਜਾਬ ਦੇ ਆਊਟਸੋਰਸ ਠੇਕਾ ਮੁਲਾਜ਼ਮਾਂ ਚੋਂ ਇਹ ਮੁਲਾਜ਼ਮ, ਤਨਖਾਹ ਹਰ ਮਹੀਨੇ ਲੇਟ, ਕਦੇ ਟਾਈਮ ਤੇ ਨਹੀਂ ਮਿਲਦੀ। ਥੱਕਿਆ ਹੋਇਆ, ਨਿਰਾਸ਼ ਹੋ ਕੇ ਘਰ ਵੱਲ ਆ ਰਿਹਾ। ਘਰ ਵਿੱਚ ਆਟਾ ਨਹੀਂ, ਆਟੇ ਵਾਲਾ ਪੀਪਾ ਖਾਲੀ, ਰਸੋਈ 'ਚ ਚੁੱਲ੍ਹਾ ਠੰਡਾ ਪਿਆ ਹੈ। ਘਰ ਵਾਲੀ ਦੀਆਂ ਅੱਖਾਂ 'ਚ ਚਿੰਤਾ ਹੈ। ਬੱਚੇ ਪੁੱਛਦੇ, "ਮਾਂ, ਅੱਜ ਖਾਣਾ ਮਿਲੂਗਾ?" ਇੱਕ ਕਮਰਾ, ਜਿਸ ਵਿੱਚ ਇਹ ਸਾਰੇ ਰਹਿੰਦੇ ਨੇ। ਮੀਂਹ ਆਉਣ ਤੇ ਕਮਰੇ ਦੀ ਛੱਤ ਚੋਣ ਲੱਗ ਜਾਂਦੀ ਹੈ, ਪਰ ਉਮੀਦ ਅਜੇ ਵੀ ਬਾਕੀ ਹੈ ਕਿ ਇੱਕ ਦਿਨ ਮਿਹਨਤ ਦਾ ਮੁੱਲ ਜ਼ਰੂਰ ਮਿਲੇਗਾ। ਜੰਗ ਚੁੱਪਚਾਪ ਬੈਠਾ ਹੈ, ਚਿਹਰੇ ਤੇ ਦਰਦ ਤੇ ਅੱਖਾਂ 'ਚ ਉਮੀਦ ਦੀ ਲੌ।
ਠੇਕਾ ਮੁਲਾਜ਼ਮ ਇਨਸਾਫ਼ ਦੇ ਇੰਤਜ਼ਾਰ ਵਿੱਚ। ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਜ਼ਿੰਦਾਬਾਦ। ਬਲਿਹਾਰ ਸਿਆਂ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।